ਸੋ Patiala ਦੇ ਅਰਨਾਬਰਨਾ ਚੌਂਕ ਨਜ਼ਦੀਕ ਦੇ ਇੱਕ ਮੁਹੱਲੇ ਦੇ ਵਿੱਚ ਬਣੇ ਘਰ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਰਕੇ ਘਰ ਦੇ ਅੰਦਰ ਪਏ ਦੋ ਸਿਲੰਡਰ ਤੱਕ ਫਟ ਗਏ। ਸੋ ਪੂਰੇ ਮੁਹੱਲੇ ਦੇ ਵਿੱਚ ਹਾਹਾਕਾਰ ਮਚ ਗਈ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਲੋਕਾਂ ਦੇ ਵੱਲੋਂ ਤੁਰੰਤ ਹੀ ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਫੋਨ ਕੀਤਾ ਗਿਆ। ਪੰਜ ਮਿੰਟ ਵਿੱਚ ਹੀ ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ, ਜਿਨ੍ਹਾਂ ਨੇ ਅੱਗ ਦੇ ਉੱਪਰ ਕਾਬੂ ਪਾ ਕੇ ਫਟੇ ਹੋਏ ਸਿਲੰਡਰਾਂ ਨੂੰ ਬਾਹਰ ਕੱਢਿਆ। ਸਿਲੰਡਰ ਫਟਣ ਦੇ ਨਾਲ ਘਰ ਦੀਆਂ ਦੀਵਾਰਾਂ ਤੱਕ ਡਿੱਗ ਗਈਆਂ, ਜਿਸ ਕਰਕੇ ਮੁਹੱਲਾ ਦੀਆਂ ਸਾਰੀਆਂ ਬਿਜਲੀ ਦੀਆਂ ਤਾਰਾਂ ਤੱਕ ਟੁੱਟ ਗਈਆਂ। ਸੋ ਇਹ ਹਾਦਸਾ ਵਾਪਰਿਆ, ਘਰ ਦੇ ਵਿੱਚ ਅੱਗ ਲੱਗ ਗਈ, ਜਿਸ ਦੇ ਕਰਕੇ ਸਿਲੰਡਰ ਫਟ ਗਏ। ਸੋ Patiala ਦੇ ਅਰਨਾਬਰਨਾ ਚੌਂਕ ਦੇ ਨੇੜੇ ਇਹ ਹਾਦਸਾ ਵਾਪਰਿਆ। ਸੋ ਮੁਹੱਲੇ ਦੇ ਵਿੱਚ ਭਗਦੜ ਮਚ ਗਈ, ਲੋਕਾਂ ਦੇ ਵਿੱਚ ਬੇਹੱਦ ਸਹਿਮ ਦਾ ਮਾਹੌਲ ਹੈ। ਸੋ ਸਿਲੰਡਰ ਫਟਣ ਦੇ ਕਰਕੇ ਮੁਹੱਲੇ ਦੀਆਂ ਬਿਜਲੀ ਦੀਆਂ ਤਾਰਾਂ ਵੀ ਟੁੱਟ ਗਈਆਂ ਨੇ। ਸੋ Patiala ਦੇ ਵਿੱਚ ਇਹ ਹਾਦਸਾ ਵਾਪਰਿਆ, ਘਰ 'ਚ ਅੱਗ ਲੱਗ ਗਈ ਤੇ ਸਿਲੰਡਰ ਫਟ ਗਏ। ਸੋ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ।